ਕਿਸੇ ਵੀ ਕਿਸਮ ਦੀ ਮੁਸ਼ਕਲ ਜਾਂ ਮੁਸੀਬਤ ਵੇਲੇ ਨਾ, ਜਦੋਂ ਕੋਈ ਛੋਟਾ ਬੱਚਾ ਉਹ ਆਪਣੀ ਮਾਂ ਨੂੰ ਜਾਂ ਆਪਣੇ ਬਾਪ ਨੂੰ ਚੇਤੇ ਕਰਦਾ ਹੈ, ਤੇ ਜਦੋਂ ਕਿਸੇ ਕਿਸਮ ਦੀ ਆਫਤ ਕਿਸੇ ਮਨੁੱਖ ਤੇ ਪੈਂਦੀ ਹੈ ਨਾ, ਸਭ ਤੋਂ ਪਹਿਲਾਂ ਪਰਮਾਤਮਾ ਵਾਹਿਗੁਰੂ ਜੀ ਨੂੰ ਚੇਤੇ ਕਰਦਾ ਹੈ। ਸਭ ਤੋਂ ਪਹਿਲਾਂ ਆਖੀਏ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ। ਸਤਿਗੁਰ ਕੀ ਕਹਿੰਦੇ ਹਨ? ਸਤਿਗੁਰ ਸੇਵੀਐ ਆਪਣਾ, ਪਾਈਐ ਨਾਮ ਅਪਾਰ, ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਇਤਨੀ ਸਮਰੱਥਾ ਕੇਵਲ ਗੁਰੂ ਦੇ ਵਿੱਚ ਹੈ। ਜਦੋਂ ਸਾਨੂੰ ਕਿਤੇ ਕੋਈ ਬਿਜਲੀ ਲਿਸ਼ਕੇ ਨਾ, ਜਾਂ ਕਿਸੇ ਕਿਸਮ ਦੀ ਕੋਈ ਬਾੜ੍ਹ ਆ ਜਾਵੇ, ਹੜ੍ਹ ਆ ਜਾਣ, ਅਸੀਂ ਨਿਰੰਕਾਰ ਵਾਹਿਗੁਰੂ ਜੀ ਦੇ ਅੱਗੇ ਹੀ ਧਿਆਨ ਧਰ ਕੇ ਅਰਦਾਸ ਕਰਦੇ ਹਾਂ ਚਰਨਾਂ ਦੇ ਵਿੱਚ। ਤੇ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਵਿੱਚ ਚਰਨਾਂ ਦੇ ਵਿੱਚ ਇੱਕ ਅਰਦਾਸ ਕਰਿਆ ਕਰੀਏ, ਸਤਿਗੁਰੂ ਸੇਵੀਐ ਆਪਣਾ, ਪਾਈਐ ਨਾਮ ਅਪਾਰ, ਭੌਜਲ ਡੁੱਬਦਿਆਂ ਕੱਢ ਲਏ, ਹਰ ਦਾਤ ਕਰੇ ਦਾਤਾਰ। ਕਹਿੰਦੇ ਹਨ ਨਾ, ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਤੇ ਸਾਨੂੰ ਸਿੱਖਾਂ ਨੂੰ, ਇਸ ਸੰਸਾਰ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਓ ਤੁਹਾਡੇ ਚਰਨਾਂ ਦਾ ਆਸਰਾ ਹੈ ਤੇ ਸਦੀਵੀ ਆਸਰਾ ਹੈ।